ਸੱਚੇ ਪਾਤਸ਼ਾਹ ਮਹਾਰਾਜ ਨੇ ਖਾਲਸਾ ਸਾਜਿਆ। ਖਾਲਸੇ ਨੂੰ ਸਾਜੇ ਨਹੀਂ, ਸਤਿਗੁਰੂ ਨੇ ਨਾਲ ਦੀ ਨਾਲ ਖਾਲਸੇ ਨੂੰ ਨਵਾਜਿਆ ਵੀ ਹੈ ਤੇ ਬਹੁਤ ਵੱਡੀਆਂ ਬਰਕਤਾਂ ਬਖਸ਼ਿਸ਼ਾਂ ਦੇ ਨਾਲ ਮਹਾਰਾਜ ਨੇ ਖਾਲਸੇ ਨੂੰ ਨਵਾਜਿਆ। ਵਿਸਾਖੀ ਵਾਲਾ ਦਿਨ ਮਹਾਰਾਜ ਨੇ ਅੰਮ੍ਰਿਤ ਸੰਚਾਰ ਕੀਤਾ, ਖਾਲਸਾ ਪੰਥ ਸਾਜ ਦਿੱਤਾ। ਅਗਲੇ ਦਿਨ ਦਾ ਚੜ੍ਹਾਅ ਹੋਇਆ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ, ਫੇਰ ਅੰਮ੍ਰਿਤ ਸੰਚਾਰ ਕੀਤਾ ਗਿਆ ਤੇ 101 ਪ੍ਰਾਣੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਮਹਾਰਾਜ ਨੇ ਸਿੰਘ ਸਜਾ ਦਿੱਤਾ, ਖਾਲਸੇ ਬਣਾ ਦਿੱਤਾ, ਸਿੱਖਾਂ ਨੂੰ ਸ਼ਸਤਰਧਾਰੀ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕਰ ਦਿੱਤਾ। ਇਤਿਹਾਸ ਦੇ ਪੰਨੇ ਕਹਿੰਦੇ ਵੀ ਜਦੋਂ ਜੱਟ, ਛੀਂਬੇ, ਨਾਈ, ਝੂਰ ਸਾਰੇ ਲੋਕ ਅੰਮ੍ਰਿਤ ਛਕਣ ਵਾਸਤੇ ਆਏ ਤੇ ਇੱਕ ਬਾਟਾ ਸੀ ਤੇ ਇੱਕ ਬਾਟੇ ਵਿੱਚੋਂ ਸਾਰਿਆਂ ਨੂੰ ਅੰਮ੍ਰਿਤ ਛਕਾਇਆ ਗਿਆ ਤੇ ਕਲਗੀਧਰ ਜੀ ਨੇ ਸਿੱਖਾਂ ਦਾ ਏਕਾ ਕਰ ਦਿੱਤਾ। ਤੇ ਇਸ ਗੱਲ ਦਾ ਪਤਾ ਲੱਗਾ ਬਾਈ ਧਾਰ ਦੇ ਪਹਾੜੀ ਰਾਜਾ। ਉਹਨਾਂ ਨੇ ਮਹਾਰਾਜ ਨੂੰ ਚਿੱਠੀ ਲਿਖੀ, ਕਹਿੰਦੇ ਮਹਾਰਾਜ ਤੁਸੀਂ ਆਪਣੀ ਜ਼ਿੰਦਗੀ ਦੀ ਬਹੁਤ ਵੱਡੀ ਗਲਤੀ ਕੀਤੀ ਏ। ਆ ਜੱਟ, ਛੀਂਬੇ, ਨਾਈ, ਝੂਰ ਜਿਨ੍ਹਾਂ ਨੂੰ ਕੱਲ ਤੱਕ ਪੁੱਛਦਾ ਕੋਈ ਨਹੀਂ ਸੀ, ਉਹਨਾਂ ਲੋਕਾਂ ਨੂੰ ਇੱਕ ਬਾਟੇ ਵਿੱਚੋਂ ਅੰਮ੍ਰਿਤ ਛਕਾ ਕੇ ਤੇ ਸਿੱਖਾਂ ਦਾ ਤੁਸੀਂ ਏਕਾ ਕਰ ਦਿੱਤਾ। ਜ਼ਿੰਦਗੀ ਦੀ ਬਹੁਤ ਵੱਡੀ ਗਲਤੀ ਤੁਸੀਂ ਕਰ ਲਈ। ਮਹਾਰਾਜ ਨੇ ਰਾਜਿਆਂ ਨੂੰ ਜਵਾਬ ਦਿੱਤਾ। ਮਹਾਰਾਜ ਕਹਿੰਦੇ ਰਾਜਿਓ ਤੁਸੀਂ ਕਿਉਂ ਡਰਦੇ ਹੋ? ਤੁਸੀਂ ਵੀ ਅਨੰਦਪੁਰ ਆਓ, ਤੁਹਾਨੂੰ ਵੀ ਅੰਮ੍ਰਿਤ ਛਕਾਉਣ ਵਾਸਤੇ ਤਿਆਰ ਹਾਂ। ਕਹਿੰਦੇ ਆ ਗਏ ਅਨੰਦਪੁਰ ਇਕੱਠੇ ਹੋ ਕੇ ਰਾਜੇ ਤੇ ਆ ਕੇ ਕਹਿੰਦੇ ਮਹਾਰਾਜ ਅੰਮ੍ਰਿਤ ਛਕਣ ਵਾਸਤੇ ਤਿਆਰ, ਪਰ ਸਾਡੇ ਵਾਸਤੇ ਪਾਣੀ ਵੱਖਰਾ ਹੋਣਾ ਚਾਹੀਦਾ ਹੈ, ਸਾਡੇ ਵਾਸਤੇ ਬਾਣੀ ਵੱਖਰੀ ਹੋਣੀ ਚਾਹੀਦੀ ਹੈ, ਸਾਡੇ ਵਾਸਤੇ ਬਾਟਾ ਵੱਖਰਾ ਹੋਣਾ ਚਾਹੀਦਾ ਹੈ, ਸਾਡੇ ਵਾਸਤੇ ਲਾਈਨ ਵੀ ਵੱਖਰੀ ਹੋਣੀ ਚਾਹੀਦੀ ਹੈ। ਇਹਨਾਂ ਸ਼ੂਦਰ ਲੋਕਾਂ ਵਿੱਚ ਬੈਠ ਕੇ ਅਸੀਂ ਅੰਮ੍ਰਿਤ ਨਹੀਂ ਛਕ ਸਕਦੇ। ਮਹਾਰਾਜ ਕਹਿਣ ਲੱਗੇ ਰਾਜਿਓ ਅੰਮ੍ਰਿਤ ਇੱਕ ਹੀ ਆ ਤੇ ਜਿਵੇਂ ਇਹਨਾਂ ਨੂੰ ਛਕਾਇਆ ਗਿਆ ਏਦਾਂ ਹੀ ਹੁਣ ਤੁਹਾਨੂੰ ਛਕਾਇਆ ਜਾਊਗਾ। ਜੇ ਅੰਮ੍ਰਿਤ ਛਕਣਾ ਤੁਹਾਡੀ ਮਰਜ਼ੀ, ਜੇ ਨਹੀਂ ਛਕਣਾ ਤੇ ਤਾਂ ਵੀ ਤੁਹਾਡੀ ਮਰਜ਼ੀ। ਕਹਿਣ ਲੱਗੇ ਮਹਾਰਾਜ ਜੇ ਸਾਡੀ ਗੱਲ ਨਾ ਮੰਨੀ ਤੇ ਆਉਣ ਵਾਲਾ ਸਮਾਂ ਤੁਹਾਡੇ ਵਾਸਤੇ ਬੜਾ ਖਤਰਨਾਕ ਹੋ ਸਕਦਾ ਹੈ। ਮਹਾਰਾਜ ਕਹਿੰਦੇ ਤੁਸੀਂ ਕੀ ਕਰ ਲੋਗੇ? ਕਹਿੰਦੇ ਮਹਾਰਾਜ ਜੇ ਸਾਡੀ ਗੱਲ ਨਾ ਮੰਨੀ ਗਈ ਆ ਅਨੰਦਪੁਰ ਨੂੰ ਢਾਹ ਕੇ ਰੱਖ ਦਿਆਂਗੇ, ਮਿੱਟੀ ਵਿੱਚ ਮਿਲਾ ਕੇ ਰੱਖ ਦਿਆਂਗੇ। ਮਹਾਰਾਜ ਕਹਿੰਦੇ ਰਾਜਿਓ ਇਹ ਗੁਰੂ ਨਾਨਕ ਸਾਹਿਬ ਦਾ ਘਰ ਆ, ਇੱਥੇ ਪਿਆਰ ਨਾਲ ਆਓਗੇ ਦੇਗ ਮਿਲੂਗੀ, ਚੜ੍ਹ ਕੇ ਆਓਗੇ ਤੇ ਤੇਗ ਮਿਲੂਗੀ। ਹੁਣ ਤੁਸੀਂ ਵੇਖਣਾ ਕਿ ਤੁਹਾਨੂੰ ਇਸ ਘਰ ਵਿੱਚੋਂ ਦੇਗ ਦੀ ਲੋੜ ਆ ਜਾਂ ਫਿਰ ਤੇਗ ਦੀ ਲੋੜ ਆ। ਇਹ ਧਮਕੀ ਦੇ ਕੇ ਸਿੱਧਾ ਦਿੱਲੀ ਔਰੰਗਜ਼ੇਬ ਬਾਦਸ਼ਾਹ ਦੇ ਦਰਬਾਰ ਵਿੱਚ ਚਲੇ ਗਏ। ਤੱਕੋ ਸਨਮਾਨਯੋਗ ਸਾਧ ਸੰਗਤ ਜੀ, ਔਰੰਗਜ਼ੇਬ ਬਾਦਸ਼ਾਹ ਦਾ ਲੱਗਾ ਹੋਇਆ ਦਰਬਾਰ ਤੇ ਬਾਈ ਧਾਰ ਦੇ ਪਹਾੜੀ ਰਾਜੇ ਆਏ। ਇਹ ਲਿਖਤੀ ਰੂਪ ਵਿੱਚ ਸ਼ਿਕਾਇਤ ਕਿਵੇਂ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਔਰੰਗਜ਼ੇਬ ਬਾਦਸ਼ਾਹ ਦੇ ਕੋਲ ਕਰ ਰਹੇ। ਬੇਨਤੀਆਂ ਲੈਣਾ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਹਜ਼ੂਰੀ ਜਥਾ ਐਵੇਂ ਬੇਨਤੀ ਕਰਦਾ ਜੀ।
ਔਰੰਗਜ਼ੇਬ ਨੂੰ ਰਾਜਿਆਂ ਲਿਖੀ ਚਿੱਠੀ, ਔਰੰਗਜ਼ੇਬ ਨੂੰ ਰਾਜਿਆਂ ਲਿਖੀ ਚਿੱਠੀ, ਸਾਡਾ ਜੀਵਣਾ ਬੜਾ ਦੁਸ਼ਵਾਰ ਹੋਇਆ, ਸਾਡਾ ਜੀਵਣਾ ਬੜਾ ਦੁਸ਼ਵਾਰ ਹੋਇਆ। ਨਵੇਂ ਵਸੇ ਅਨੰਦਪੁਰ ਸ਼ਹਿਰ ਅੰਦਰ, ਸ਼ਹਿਰ ਅੰਦਰ, ਸ਼ਹਿਰ ਅੰਦਰ, ਨਵੇਂ ਵਸੇ ਅਨੰਦਪੁਰ ਸ਼ਹਿਰ ਅੰਦਰ, ਨਵੇਂ ਵਸੇ ਅਨੰਦਪੁਰ ਸ਼ਹਿਰ ਅੰਦਰ, ਬਹੁਤ ਵੱਡਾ ਇੱਕ ਸਿੱਖ ਦਰਬਾਰ ਹੋਇਆ, ਬਹੁਤ ਵੱਡਾ ਇੱਕ ਸਿੱਖ ਦਰਬਾਰ ਹੋਇਆ।